ਦਰਬਾਰ ਕੀ ਜੈ। ਜੈਕਾਰਾ ਸ਼ੇਰਾਂ ਵਾਲੀ ਦਾ। ਜੈਕਾਰਾ ਚਿੰਤਪੁਰਨੀ ਮਾਂ ਦਾ। ਜੈਕਾਰਾ ਜਵਾਲਾ ਜੀ ਦਾ। ਜੈਕਾਰਾ ਨੈਣਾ ਦੇਵੀ ਦਾ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸਾਈਂ ਦੀਦਾਰ ਸ਼ਾਹ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਸਾਡੇ ਪੂਜਯ ਬਾਬਾ ਜੀ ਦਰਬਾਰ ਤੇ ਬਿਰਾਜਮਾਨ ਕੀਤੀ ਹੈ।
ਹੈਲੋ।
ਇਹ ਜੋਤ ਜੋ ਅਸੀਂ ਜਗਾ ਕੇ ਬੈਠੇ ਹਾਂ।
Hello, hello.
ਜੋਤਾਂ ਵਾਲੇ ਦਾ ਆਸਣ ਲਾਇਓ ਰੇ ਆਏ।
ਗੋਜਾ ਮਾਰੋ ਸੰਗ ਲੈ ਆਏ, ਗੋਜਾ ਮਾਰੋ ਸੰਗ ਲੈ ਆਏ।
ਤੇ ਮਹਿਲ ਸੁਹਾਗੀ ਜੋਤਾਂ ਵਾਲੇ ਦਾ ਆਸਣ ਲਾਇਓ ਜੀ ਮੇਰਾ ਵਾਲੇ ਦਾ।
ਸੰਗ ਲੈ ਆਏ, ਕਦਮ ਤੇਰੋ ਸੰਗ ਲੈ ਆਏ।
ਚਾਰੋਂ ਵੇਦ ਉਚਾਰੀ। ਆਸਣ ਲੈ ਮਾਮਣ ਮਈਆ ਵਿਸ਼ਨੂੰ ਜੀ ਆਏ, ਆਸਣ ਲੈ ਮਾਮਣ ਮਈਆ ਵਿਸ਼ਨੂੰ ਜੀ ਆਏ। ਆਸਣ ਮਹਾਣੋ ਸੰਗ ਲੈ ਆਏ, ਲక్ష్ਮੀ ਮਹਾਣੋ ਸੰਗ ਲੈ ਆਏ।
ਅੱਗੇ ਜਾਣ ਮੂੰਹ ਕਰਿਓ ਮਾੜਾ ਜਿਹਾ।
ਠੀਕ ਹੈ ਭਾਈ। ਆ ਕੀ ਬਣਾਇਆ ਭਾਈ? ਠੀਕ ਹੈ।
ਨਹੀਂ ਮਾਰ ਦਿੰਦੇ।
ਇਹ 18ਵਾਂ ਜਗਰਾਤਾ ਜੀ, ਹਰ ਸਾਲ 25 ਅਪ੍ਰੈਲ, ਵਾਰ ਜਿਹੜਾ ਮਰਜ਼ੀ ਆ ਜੇ, ਹਰ ਸਾਲ ਸੰਗਤਾਂ ਦੇ ਸਹਿਯੋਗ ਦੇ ਨਾਲ, ਪਿੰਡ ਦੇ ਸਹਿਯੋਗ ਦੇ ਨਾਲ ਮਹਾਮਾਈ ਦਾ ਜਾਗਰਣ ਹਰ ਸਾਲ ਕਰਵਾਇਆ ਜਾਂਦਾ ਹੈ। ਔਰ ਸੰਗਤਾਂ ਦੂਰੋਂ ਨੇੜਿਓਂ ਸਭ ਦੂਰੋਂ ਆਉਂਦੀਆਂ ਨੇ। ਹਰ ਸਾਲ ਮਾਤਾ ਜੀ ਜੋਤ ਜਵਾਲਾ ਜੀ ਤੋਂ ਆਦਰ ਸਤਿਕਾਰ ਦੇ ਨਾਲ ਲੈ ਕੇ ਆਈਦਾ, ਆਦਰ ਸਤਿਕਾਰ ਦੇ ਨਾਲ ਹੀ ਮਾਤਾ ਜੀ ਜੋਤ ਉੱਥੇ ਠੰਡੀ ਕਰਕੇ ਆਈਦੀ ਹੈ। ਹਾਂਜੀ।
ਤੇ ਬਾਬਾ ਜੀ, ਆਪਣਾ ਨਾਮ?
ਸਾਈਂ ਦੀਦਾਰ ਸ਼ਾਹ, ਗੱਦੀ ਨਸ਼ੀਨ। ਸੰਗਤਾਂ ਹਰ ਰੋਜ਼ ਅਸੀਂ ਦਰਬਾਰ 'ਚ ਬੈਠਦੇ ਹਾਂ, ਹਰ ਰੋਜ਼ ਸੰਗਤਾਂ ਆਉਂਦੀਆਂ ਨੇ, ਦੂਰੋਂ ਵੀ ਆਉਂਦੀਆਂ, ਨੇੜਿਓਂ ਵੀ ਆਉਂਦੀਆਂ ਜੀ।
ਅੱਜ ਹਰ ਸਾਲ ਦੀ ਤਰ੍ਹਾਂ ਕਿੰਨਾ ਕੁ ਸੋਹਣਾ ਪ੍ਰੋਗਰਾਮ ਕੀਤਾ ਗਿਆ ਜੀ ਬਾਹਰ ਭਵਨ ਦਾ?
ਇਹ ਵੇਖੋ ਜੀ, ਸੰਗਤ ਸੋਹਬਤ ਕਰੇ ਤਾਂ ਫੇਰ ਇਹ ਗੱਲ ਆ, ਅਸੀਂ ਆਪਣੇ ਮੂੰਹ ਨਾਲ ਸੋਭਾ ਕਰੀਏ ਤੇ ਫਿਰ ਤਾਂ ਉਹਦਾ ਗੱਲ ਹੀ ਨਾ ਬਣਦੀ। ਕਿਉਂਕਿ ਹੁਣ ਤੁਸੀਂ ਆਏ ਹੋ ਤੇ ਬਾਹਰ ਦਾ ਪੰਡਾਲ ਤੁਸੀਂ ਵੇਖ ਕੇ ਤੁਸੀਂ ਆਪ ਸੋਭਾ ਕਰੋਗੇ ਤੇ ਮਜ਼ਾ ਫੇਰ ਲੱਗੂਗਾ। ਸੰਗਤਾਂ ਨੂੰ ਵੇਖੋ ਜੀ, ਹਰ ਤਰ੍ਹਾਂ ਦੀ ਸੁਵਿਧਾ ਹੈ ਇੱਥੇ। ਪੱਖੇ ਵੱਡੇ ਲੱਗੇ ਜਾਂਦੇ ਆ ਜੀ, 40-45 ਫੁੱਟ ਤੱਕ ਹਵਾ ਦਿੰਦੇ ਆ ਜੀ। ਬਕਾਇਦਾ ਜੇ ਰਾਤ ਨੀਂਦ ਦਾ ਸਾਧਨ ਆ, ਤੇ ਉਹ ਵੀ ਸੰਗਤਾਂ ਆਰਾਮ ਨਾਲ ਸੌਂ ਸਕਦੀਆਂ ਨੇ ਜੀ। ਇੱਥੇ ਕੋਈ ਦਿੱਕਤਦਾਰੀ ਨਹੀਂ ਸੰਗਤ ਨੂੰ। ਸੰਗਤ ਜਿਸ ਤਰ੍ਹਾਂ ਆਪਣੇ ਘਰ ਵਾਂਗੂ ਇੱਥੇ ਰਾਤ ਕੱਟਦੇ ਜਾਂਦੀ ਹੈ। ਲੰਗਰ ਭੰਡਾਰੇ ਜਿਹੜੇ ਆ, ਹਰ ਤਰ੍ਹਾਂ ਦੇ ਸਟਾਲ, ਹਰ ਤਰ੍ਹਾਂ ਦਾ ਸਾਧਨ ਹੈ ਜੀ।
ਨੌਜਵਾਨ ਬੱਚਿਆਂ ਨੂੰ ਕੀ?
ਨੌਜਵਾਨ ਨੂੰ ਇਹੋ ਹੀ ਅਸੀਂ ਸਿੱਖਿਆ ਦਿੰਦੇ ਜੀ ਹਰ ਰੋਜ਼ ਕਿ ਨਸ਼ੇ ਤੋਂ ਰਹਿਤ ਆ ਜਾਓ, ਗੁਰੂ ਦੇ ਨਾਲ ਜੁੜੋ, ਬਾਣੀ ਦੇ ਨਾਲ ਜੁੜੋ ਜੀ, ਬਸ ਇਹੀ ਹੈ।
ਹਾਂਜੀ।
ਲਓ ਜੀ, ਸਾਡੇ ਪੂਜੀਏ ਬਾਬਾ ਦੀਦਾਰ ਸ਼ਾਹ ਜੀ, ਜਿਨ੍ਹਾਂ ਦੇ ਨਾਲ ਮੈਨੂੰ ਜੁੜਿਆਂ ਨੂੰ ਬਹੁਤ ਅਰਸਾ ਹੋ ਗਿਆ। ਆਪਣਾ ਜੀਵਨ ਦਾ ਪੈਂਡਾ ਸਾਰਾ ਇਹਨਾਂ ਦੇ ਨਾਲ ਵਾਧਾ ਕੀਤਾ ਭੁਗਤਾਵਾਂਗੇ ਜਿੰਨੇ ਸਵਾਸ ਨੇ। ਮਾਂ ਭਗਵਤੀ ਹਰ ਸਾਲ ਜੋਤ ਜਵਾਲਾ ਜੀ ਆਉਂਦੀ ਹੈ, ਸੰਗਤਾਂ ਦੇ ਸਹਿਯੋਗ ਦੇ ਨਾਲ, ਬੜੀ ਮਾਂ ਦੀ ਕਿਰਪਾ ਹੈ। ਹਰ ਤਰ੍ਹਾਂ ਦੇ ਬੱਚਿਆਂ ਨੂੰ ਅਸੀਂ ਮੱਤ ਦਿੰਦੇ ਹਾਂ ਕਿ ਨਸ਼ਿਆਂ ਤੋਂ ਰਹਿਤ ਰਹੋ, ਆਪਣੀ ਜ਼ਿੰਦਗੀ ਉਸ ਮਾਲਕ ਨਾਲ ਜੋੜੋ, ਪਰਮੇਸ਼ਰ ਨਾਲ ਜੋੜੋ, ਜੇ ਅੰਤ ਵੇਲੇ ਉਹ ਸਾਡੇ ਕੰਮ ਆਉਣ। ਆਪਣਾ ਜੋ ਵੀ ਆਪਣਾ ਜੀਵਨ ਦੀ ਮੰਜ਼ਿਲ ਖੁਸ਼ੀ ਨਾਲ ਪਾਰ ਕਰੋ। ਬੋਲ ਸਾਚੇ ਦਰਬਾਰ ਕੀ ਜੈ।
ਜੋ ਕਿ ਹਰ ਸਾਲ ਜਗਰਾਤਾ ਕਰਾਇਆ ਜਾਂਦਾ ਹੈ। ਵੱਡੀ ਖੁਸ਼ੀ ਇਹ ਹੁੰਦੀ ਹੈ ਕਿ ਸਾਨੂੰ ਸਾਡੇ ਪਿੰਡ ਦੇ ਲੋਕ ਬਹੁਤ ਸਾਡਾ ਸਾਥ ਦਿੰਦੇ ਆ। ਇਹ ਤੋਂ ਵੱਧ ਖੁਸ਼ੀ ਕੋਈ ਨਹੀਂ ਹੈ।